ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ, ਰੂਪ ਦਿਖਾਵਣ ਵਾਰੋ ਵਾਰੀ। ਦਲ ਪੰਜਣ ਗੁਰ ਸੂਰਮਾ, ਦਲ ਪੰਜਨ ਗੁਰ ਸੂਰਮਾ, ਵੱਡ ਜੋਧਾ ਬਹੁ ਪਰ ਉਪਕਾਰੀ, ਵੱਡ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ, ਪੁੱਛਣ ਸਿੱਖ, ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ ਨਿਹਾਰੀ, ਛੇ ਮਹਿਲਾਂ ਤੱਕ ਦਰਸ ਨਿਹਾਰੀ। ਅਗਮ ਅਗੋਚਰ ਸਤਿਗੁਰੂ, ਅਗਮ ਅਗੋਚਰ ਸਤਿਗੁਰੂ, ਅਗਮ ਅਗੋਚਰ ਸਤਿਗੁਰੂ। ਬੋਲੇ ਮੁਖ ਤੇ ਸੁਣੋ ਸੰਸਾਰੀ, ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜੀ ਸੋਢੀਆਂ, ਕਲਯੁਗ ਪੀੜੀ ਸੋਢੀਆਂ, ਨਿਹਚਲ ਨੀਂਵ ਉਸਾਰ ਖਲਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਵਾਹਿਗੁਰੂ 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 ਵਾਹਿਗੁਰੂ। ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੇਰਾ ਸ਼ੁਕਰ ਹੈ,
Sehaj Paath ਕਰੋਗੇ।
ਤੇਰਾ।
ਪਿਛਲੇ ਸਾਲ ਤੋਂ ਜੋ ਬੱਚੇ ਸਾਡੇ Sehaj Paath ਕਰ ਰਹੇ ਨੇ, ਜਿਨ੍ਹਾਂ ਦਾ Sehaj Paath ਸੰਪੂਰਨ ਹੋਇਆ, ਉਹਨਾਂ ਨੂੰ ਸਰ ਵੱਲੋਂ ਸਨਮਾਨਿਤ ਵੀ ਵੀ ਕੀਤਾ ਜਾਏਗਾ। ਮੈਂ ਉਹਨਾਂ ਬੱਚਿਆਂ ਦੇ ਨਾਮ ਲੈ ਰਹੀ ਹਾਂ।
ਉਹਨਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਕਿ ਅਸੀਂ ਕਿਉਂ ਨਹੀਂ ਕਰਦੇ, ਉਹ ਡਰ ਆਪਣੇ ਸਾਂਝੇ ਕਰੋ ਤਾਂ ਕਿ ਆਪਾਂ ਉਹਨਾਂ ਡਰਾਂ ਤੇ ਜਿੱਤ ਪਾ ਸਕੀਏ, ਤਾਂ ਹੀ ਆਪਾਂ ਅੱਗੇ ਵਧਾਂਗੇ। ਸੋ ਤੁਸੀਂ ਛੋਟੇ ਹੁੰਦੇ ਪੜ੍ਹਨਾ ਸ਼ੁਰੂ ਕੀਤਾ, ਟੇਢੀਆਂ ਲਾਈਨਾਂ ਤੋਂ ਸ਼ੁਰੂ ਕੀਤਾ, ਪਾਉਂਦਿਆਂ ਪਾਉਂਦਿਆਂ ਲਾਈਨਾਂ ਸਿੱਧੀਆਂ ਹੋਈਆਂ, ਤੇ ਜੋ ਟੇਢੀਆਂ ਲਾਈਨਾਂ ਤੋਂ ਡਰ ਕੇ ਇਹ ਵੇਖ ਕੇ ਲਾਈਨ ਤੇ ਸਿੱਧੀ ਹੋਣੀ ਚਾਹੀਦੀ ਹੈ, ਮੈਂ ਤੇ ਗਲਤ ਪਾਉਣਾ, ਤੇ ਜੇ ਉੱਥੇ ਹੀ ਰੁਕ ਜਾਂਦੇ ਤੇ ਫਿਰ ਉੱਥੇ ਹੀ ਰੁਕ ਜਾਣਾ।
ਬਿਲਕੁਲ। ਬਿਲਕੁਲ।
ਉਹ ਟੇਢੀ ਪਾਓਗੇ ਤੇ ਸਿੱਧੀ ਹੋਊਗੀ। ਸੋ ਜੇ ਕੋਈ ਸਵਾਲ ਆ ਤਾਂ ਪੁੱਛ ਸਕਦੇ ਜੇ ਤੁਸੀਂ, ਸਰ ਤੁਹਾਡੇ ਸਾਹਮਣੇ।
ਕੋਈ ਵੀ। ਮਾਂ ਬੋਲੀ ਜੇ ਭੁੱਲ ਜਾਓਗੇ, ਮਾਂ ਬੋਲੀ ਜੇ ਭੁੱਲ ਜਾਓਗੇ, ਕੱਖਾਂ ਵਾਂਗੂ ਰੁੱਲ ਜਾਓਗੇ, ਕੱਖਾਂ ਵਾਂਗੂ ਰੁੱਲ ਜਾਓਗੇ। ਕਰੀਏ ਮਾਂ ਬੋਲੀ ਨਾਲ ਪਿਆਰ, ਕਰੀਏ ਮਾਂ ਬੋਲੀ ਨਾਲ ਪਿਆਰ, ਪਾਈਏ ਦੁਨੀਆ ਵਿੱਚ ਸਤਿਕਾਰ, ਪਾਈਏ ਦੁਨੀਆ ਵਿੱਚ ਸਤਿਕਾਰ। ਪੰਜਾਬੀਓ, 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 ਊੜਾ ਨਾ ਭੁੱਲਿਓ, ਊੜਾ ਨਾ ਭੁੱਲਿਓ, ਜੂੜਾ ਨਾ ਭੁੱਲਿਓ, ਜੂੜਾ ਨਾ ਭੁੱਲਿਓ। ਊੜਾ ਜੂੜਾ ਭੁੱਲ ਗਏ, ਊੜਾ ਜੂੜਾ ਭੁੱਲ ਗਏ, ਸਮਝੋ ਜਿਉਣਾ ਭੁੱਲ ਗਏ, ਸਮਝੋ ਜਿਉਣਾ ਭੁੱਲ ਗਏ। ਵਾਹਿਗੁਰੂ ਜੀ ਕਾ ਭੁੱਲ ਜਾਓਗੇ, ਮਾਂ ਬੋਲੀ ਜੇ ਭੁੱਲ ਜਾਓਗੇ, ਕੱਖਾਂ ਵਾਂਗੂ ਰੁੱਲ ਜਾਓਗੇ, ਕੱਖਾਂ ਕਰੀਏ ਮਾਂ ਬੋਲੀ ਨਾਲ ਪਿਆਰ,
ਕਰੀਏ ਮਾਂ ਬੋਲੀ ਨਾਲ ਪਿਆਰ,
ਪਾਈਏ ਦੁਨੀਆ ਵਿੱਚ ਸਤਿਕਾਰ। ਸਮਝ ਕੇ,
ਹੀਰਾ ਸਮਝ ਕੇ, ਕੱਚ ਤੇ ਨਾ ਡੁੱਲਿਓ, ਊੜਾ ਨਾ ਭੁੱਲਿਓ, ਜੂੜਾ ਨਾ ਭੁੱਲਿਓ,
ਕੱਚ ਤੇ ਨਾ ਡੁੱਲਿਓ, ਊੜਾ ਨਾ ਭੁੱਲਿਓ, ਜੂੜਾ ਨਾ ਭੁੱਲਿਓ, ਊੜਾ ਜੂੜਾ ਭੁੱਲ ਗਏ,
ਊੜਾ ਜੂੜਾ ਭੁੱਲ ਗਏ, ਸਮਝੋ ਜਿਉਣਾ ਭੁੱਲ ਗਏ।
ਸਮਝੋ ਜਿਉਣਾ ਭੁੱਲ ਗਏ, ਉੱਪਰ ਕਰੋ, ਬੋਲੋ, ਇਹ ਜੋ ਗੁਰਮੁਖੀ ਅੱਖਰ ਪਾਈ,
ਇਹ ਜੋ ਗੁਰਮੁਖੀ ਅੱਖਰ ਪਾਈ,
ਸਿੱਖ ਸਿੱਖ ਤੇ ਸਿੱਖੋ ਜਾਈ,
ਸਿੱਖ ਸਿੱਖ ਤੇ ਸਿੱਖੋ ਜਾਈ, ਔਰ ਜੋ ਵਿਦਿਆ, ਜਹ ਤਹ ਹੋਈ,
ਔਰ ਜੋ ਵਿਦਿਆ, ਜਹ ਤਹ ਹੋਈ, ਅਵਰਾਂ ਤੇ ਵੀ ਲੇਵੈ ਸੋਈ,
ਅਵਰਾਂ ਤੇ ਵੀ ਲੇਵੈ ਸੋਈ।
ਕਰੀਏ ਮਾਂ ਬੋਲੀ ਨਾਲ ਪਿਆਰ,
ਕਰੀਏ ਮਾਂ ਬੋਲੀ ਨਾਲ ਪਿਆਰ,
ਪਾਈਏ ਦੁਨੀਆ ਵਿੱਚ ਸਤਿਕਾਰ,
ਪਾਈਏ ਦੁਨੀਆ ਵਿੱਚ ਸਤਿਕਾਰ।
ਮਾਂ ਦੀ ਪੁਕਾਰ, ਮਾਂ ਦੀ ਸ਼ਾਨ, ਮੁਹਾਰਨੀ।
ਮਾਂ ਦੀ ਪੁਕਾਰ, ਮਾਂ ਦੀ ਸ਼ਾਨ, ਮੁਹਾਰਨੀ।
ਵਾਹਿਗੁਰੂ ਜੀ।